ਹੈਲੋ, ਮੈਂ ਡਾਕਟਰ ਤੇਰਾਂ Kaur ਆ ਗਈ ਹਾਂ ਇੱਕ ਨਵੀਂ ਸਵੇਰ, ਇੱਕ ਨਵੀਂ ਵੀਡੀਓ ਔਰ ਬਿਲਕੁਲ ਅਲੱਗ ਅਹਿਮ ਵਿਸ਼ਾ ਲੈ ਕੇ। ਕੀ ਤੁਸੀਂ ਜਾਣਦੇ ਹੋ ਕਿ ਸਰਜਰੀ ਦੇ ਸਮੇਂ ਅੱਸੀ ਪ੍ਰਤੀਸ਼ਤ ਪਰਿਵਾਰ ਉਹਨਾਂ ਕੁਝ ਸਕਿੰਟਾਂ ਲਈ ਸਾਹ ਰੋਕ ਲੈਂਦੇ ਆ ਜਦੋਂ ਆਪਰੇਸ਼ਨ ਥੀਏਟਰ ਦੀ ਹਰੀ ਬੱਤੀ ਜਗਦੀ ਹੈ? ਸਾਰਿਆਂ ਨੂੰ ਇਦਾਂ ਦਾ ਕਦੀ ਨਾ ਕਦੀ ਤਜਰਬਾ ਹੋਇਆ ਔਰ ਇਹ ਰੱਬ ਕਿਸੇ ਦੁਸ਼ਮਣ ਨੂੰ ਵੀ ਇਹ ਤਜਰਬਾ ਨਾ ਕਰਵਾਵੇ। ਅੱਜ ਮੈਂ ਤੁਹਾਨੂੰ ਦੱਸਾਂਗੀ ਉਹ ਛੇ ਸ਼ਕਤੀਸ਼ਾਲੀ ਜੋਤਿਸ਼ ਉਪਾਅ ਜੋ ਨਾ ਸਿਰਫ ਮਰੀਜ਼ ਦਾ ਮਨੋਬਲ ਵਧਾਉਂਦੇ ਆ, ਸਗੋਂ ਪਰਿਵਾਰ ਦੇ ਡਰ ਨੂੰ ਹੌਸਲੇ ਵਿੱਚ ਬਦਲ ਦਿੰਦੇ ਆ। ਮਰੀਜ਼ ਤਾਂ ਦੇਖੋ ਘਬਰਾਇਆ ਹੀ ਹੁੰਦਾ ਜਿਸ ਨੇ ਓਟੀ 'ਚ ਜਾਣਾ, ਡਾਕਟਰਾਂ ਦੇ ਹੱਥ ਚੜ੍ਹੇ ਆਪਾਂ, ਮਜਬੂਰੀ ਆ। ਸੋ ਪਰਮਾਤਮਾ ਦੇ ਅੱਗੇ ਅਸੀਂ ਅਰਦਾਸਾਂ ਕਰਦੇ ਹਾਂ, ਸੁੱਖਣਾ ਸੁੱਖਦੇ ਹਾਂ, ਪਰ ਕੁਝ ਜੋਤਿਸ਼ ਉਪਾਅ ਵੀ ਹੈ ਜਿਹੜੇ ਪੁਰਾਤਨ ਗ੍ਰੰਥਾਂ ਵਿੱਚ ਅਵੇਲੇਬਲ ਨੇ, ਕਿਉਂਕਿ ਮਨੁੱਖ ਆਦਿ ਮਾਨਵ ਜਦੋਂ ਤੋਂ ਬਣਿਆ, ਜਦੋਂ ਤੋਂ ਇਹ ਗ੍ਰੰਥ ਸਿਰਜੇ ਗਏ, ਬਿਮਾਰ ਤਾਂ ਸਦਾ ਹਰ ਦੌਰ 'ਚ ਮਨੁੱਖ ਹੁੰਦਾ ਆਇਆ ਨਾ। ਉਹਨਾਂ ਬਿਮਾਰੀਆਂ ਦੇ ਇਲਾਜ ਵੀ ਹੈ, ਜੋਤਿਸ਼ੀ ਉਪਾਅ ਵੀ ਹੈ। ਉਹ ਅਸੀਂ ਤਾਂ ਕਰੀਦੇ ਆ ਕਿ ਇਹ ਜਿਹੜਾ ਰਿਕਵਰੀ ਹੈ ਛੇਤੀ ਮਰੀਜ਼ ਦੀ ਹੋ ਜਾਏ। ਸੋ ਮਰੀਜ਼ ਦਾ ਮਨੋਬਲ ਵਧੇਗਾ ਤੇ ਪਰਿਵਾਰ ਡਰ ਮੁਕਤ ਹੋਏਗਾ। ਵੀਡੀਓ ਦੇ ਅੰਤ ਤੱਕ ਮੇਰੇ ਨਾਲ ਰਹਿਣਾ ਪਏਗਾ, ਕਿਉਂਕਿ ਮੈਂ ਪੰਜਵੇਂ ਉਪਾਅ ਨੂੰ ਅਜਿਹੇ ਢੰਗ ਨਾਲ ਦੱਸਾਂਗੀ ਕਿ ਜੇ ਤੁਸੀਂ ਅਮਲ ਵਿੱਚ ਲੈ ਆਉਂਗੇ ਤਾਂ ਅਚੰਭਿਤ ਕਰ ਦੇਣ ਵਾਲੇ ਨਤੀਜੇ ਤੁਹਾਡੇ ਸਾਹਮਣੇ ਹੋਣਗੇ। ਮੇਰੇ ਤੇ ਵਿਸ਼ਵਾਸ ਕਰਨਾ ਹੋਵੇਗਾ। ਦੇਖੋ, ਜਦੋਂ ਮੈਂ ਦੁਨਿਆਵੀ ਗੱਲਾਂ ਕਰਨੀਆਂ ਸ਼ੁਰੂ ਕਰਦੀ ਹਾਂ ਤਾਂ ਤੁਸੀਂ ਮੇਰੇ ਇਸ ਗੱਲ ਨਾਲ ਸਹਿਮਤ ਹੋਵੋਗੇ ਕਿ ਇਸ ਭੌਤਿਕ ਜਗਤ ਵਿੱਚ ਮਨੁੱਖੀ ਜਾਮੇ ਅੰਦਰ ਆਇਆ ਹਰੇਕ ਮਨੁੱਖ ਕਾਰਮਿਕ ਲੇਖੇ ਜੋਖੇ ਦਾ ਭੁਗਤਾਨ ਕਰਨ ਵਾਸਤੇ ਹੀ ਆਇਆ ਆ। ਇਹ ਅਟਲ ਸੱਚਾਈ ਆ ਤੇ ਅੰਤਮ ਸੱਚ ਆ। ਇਸੇ ਕਰਕੇ ਹਰ ਮਨੁੱਖ ਬਿਮਾਰੀਆਂ ਨਾਲ ਜੂਝਦਾ, ਕਿਉਂਕਿ ਉਹ ਕਰਮਾਂ ਦਾ ਲੇਖਾ ਜੋਖਾ ਬਰਾਬਰ ਕਰਨਾ। ਹਰੇਕ ਘਰ ਅੰਦਰ ਤੁਹਾਨੂੰ ਨਾ ਕੋਈ ਨਾ ਕੋਈ ਬਿਮਾਰੀ ਤੋਂ ਪੀੜਤ ਮਰੀਜ਼ ਮਿਲ ਜਾਏਗਾ। ਉਹ ਕਹਿ ਦਿੰਦੇ ਆ, ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਬੇਸ ਤਾਂ ਇਹੀ ਹੈ ਕਿ ਅਸੀਂ ਆਪਣੇ ਧਰਮ ਅਨੁਸਾਰ ਆਪਣੀ ਧਾਰਮਿਕ ਗ੍ਰੰਥਾਂ ਵਿਚਲੀ ਜਿਹੜੀ ਮਹੱਤਵਪੂਰਨ ਰੱਬੀ ਹੁਕਮ ਹੈ ਉਸ ਨੂੰ ਮੰਨਣਾ। ਪਰ ਇੱਦਾਂ ਦੀ ਨੌਬਤ ਜਦੋਂ ਆ ਜਾਏ ਕਿ ਕੁਝ ਮਰੀਜ਼ਾਂ ਦੀ ਦੇਖੋ ਅੰਦਰੂਨੀ ਬਣਤਰ ਹੁੰਦੀ ਆ ਕਿ ਕੁਝ ਦਿਨ ਦੀ ਦਵਾਈ ਲੈ ਕੇ ਕਈ ਠੀਕ ਹੋ ਜਾਂਦੇ ਆ, ਕਈ ਬਿਸਤਰਾ ਮੰਨ ਲੈਂਦੇ ਆ। ਇਲਾਜ ਦੌਰਾਨ ਰੋਗ ਦੀ ਸਟੇਜ ਅਨੁਸਾਰ ਮਜਬੂਰੀਆਂ ਇੱਦਾਂ ਦੀਆਂ ਕਈ ਵਾਰੀ ਬਣ ਜਾਂਦੀਆਂ, ਸਿਰੋਂ ਪਾਣੀ ਲੰਘ ਜਾਂਦਾ ਕਿ ਆਪਰੇਸ਼ਨ ਡਾਕਟਰ ਰਿਕਮੈਂਡ ਕਰ ਦਿੰਦਾ, ਸਰਜਰੀ ਦੀ ਨੌਬਤ ਆ ਜਾਂਦੀ ਆ। ਘਬਰਾਉਣਾ ਕਾਹਤੋਂ ਆ? ਦੇਖੋ, ਤੰਦਰੁਸਤ ਹੋਣ ਲਈ ਜੇ ਸਰਜਰੀ ਜ਼ਰੂਰੀ ਹੈ ਤਾਂ ਕਰਵਾ ਲੈਣੀ ਚਾਹੀਦੀ ਆ। ਅਜਿਹੀ ਨੌਬਤ ਵੇਲੇ ਸਾਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ ਜਦੋਂ ਡਾਕਟਰ ਸਰਜਰੀ ਲਈ ਕਹਿ ਦੇ, ਤਾਂ ਕਿ ਆਪਰੇਸ਼ਨ ਦੌਰਾਨ ਮਰੀਜ਼ ਸੁਰੱਖਿਅਤ ਆਪਰੇਸ਼ਨ ਥੀਏਟਰ ਦੇ ਵਿੱਚੋਂ ਬਾਹਰ ਆ ਜਾਏ? ਮੈਨੂੰ ਪਤਾ ਹੈ ਜਦੋਂ ਹਰੀ ਬੱਤੀ ਜਗਣ ਦਾ ਇੰਤਜ਼ਾਰ ਬਾਹਰ ਬੈਠੇ ਪਰਿਵਾਰਕ ਮੈਂਬਰ ਕਰਦੇ ਆ ਤਾਂ ਕੀ ਗੁਜ਼ਰ ਰਹੀ ਹੁੰਦੀ ਹੈ। ਮੈਂ ਅੱਜ ਦੀ ਇਸ ਵੀਡੀਓ 'ਚ ਜਦੋਂ ਤੁਹਾਨੂੰ ਇਹ ਦੱਸਣਾ ਹੈ ਕਿ ਆਪਰੇਸ਼ਨ ਕਰਾਉਣ ਲਈ ਜਦੋਂ ਤੁਸੀਂ ਘਰੋਂ ਤੁਰਨਾ ਤੇ ਆਪਰੇਸ਼ਨ ਕਰਵਾ ਕੇ ਤੰਦਰੁਸਤ ਹੋ ਕੇ ਜਦੋਂ ਹੰਡਰਡ ਪਰਸੈਂਟ ਬਿਸਤਰ ਤੋਂ ਉੱਠ ਕੇ ਮਰੀਜ਼ ਚੱਲਣ ਨਾ ਲੱਗ ਜਾਏ। ਇਹ ਐਕੂਰੇਟ, ਲੌਜੀਕਲ, ਅਸਰਕਾਰਕ ਤੇ ਕਾਰਗਰ ਜੋਤਿਸ਼ ਉਪਾਅ ਮੈਂ ਤੁਹਾਨੂੰ ਦੱਸਣ ਲੱਗੀ ਹਾਂ। ਸੋ ਹਸਪਤਾਲ ਵਿੱਚ ਜਦੋਂ ਮਰੀਜ਼ ਨੂੰ ਆਪਰੇਸ਼ਨ ਥੀਏਟਰ ਦੇ ਅੰਦਰ ਲੈ ਜਾਂਦੇ ਆ ਤਾਂ ਬਾਹਰ ਬੈਠੇ ਪਰਿਵਾਰਕ ਮੈਂਬਰ ਬਹੁਤ ਦੁਖੀ ਹੁੰਦੇ ਉਸ ਵੇਲੇ। ਮੈਂ ਇਸ ਗੱਲ ਤੋਂ ਭਲੀ ਭਾਂਤ ਵਾਕਫ ਹਾਂ। ਸੋ ਹਾਲਾਂਕਿ ਉਮਰ ਪਰਮਾਤਮਾ ਦੇ ਹੱਥ ਵਿੱਚ ਆ, ਕੋਈ ਦਮਾਂ ਨੂੰ, ਸਾਹਾਂ ਨੂੰ ਘਟਾ ਵਧਾ ਨਹੀਂ ਸਕਦਾ, ਪਰ ਨਾ ਜਿਹੜੇ ਜੋਤਿਸ਼ ਉਪਾਅ ਆ, ਇਹ ਕਰਨ ਨਾਲ ਸਾਡੀ ਦੁੱਖ, ਪੀੜਾ ਜਾਂ ਕਹਿ ਲਓ ਕਿ ਸੂਲ ਜਿੰਨਾ ਦਰਦ ਆ ਨਾ, ਉਹ ਤਕਲੀਫਦੇਹ ਹੁੰਦਾ, ਇਹਨੂੰ ਅਸੀਂ ਕੰਡੇ ਜਿੰਨੇ ਦਰਦ ਵਿੱਚ ਕਨਵਰਟ ਕਰ ਸਕਦੇ ਹਾਂ, ਬਦਲ ਸਕਦੇ ਹਾਂ। ਚਲੋ ਬਿਨਾਂ ਸਮਾਂ ਗਵਾਇਆ ਮੈਂ ਤੁਹਾਨੂੰ ਦੱਸਦੀ ਹਾਂ, ਉਪਾਅ ਇੰਨੇ ਅਸਰਕਾਰਕ ਹਨ ਕਿ ਰਿਕਵਰ ਹੋ ਜਾਏਗਾ ਮਰੀਜ਼, ਛੇਤੀ ਛੇਤੀ ਉਸ ਦੀ ਰਿਕਵਰੀ ਹੋ ਜਾਏਗੀ। ਸੋ ਇਹ ਬਹੁਤ ਪ੍ਰਮਾਣਿਤ ਉਪਾਅ ਨੇ। ਆਪਰੇਸ਼ਨ ਤੋਂ ਇੱਕ ਦਿਨ ਪਹਿਲਾਂ ਤੁਸੀਂ ਕੀ ਕਰੋਗੇ? ਘਰ ਦੇ ਵਿੱਚ ਮਹਾਮ੍ਰਿਤੁੰਜੇ ਮੰਤਰ ਦੀਆਂ ਇੱਕੀ ਮਾਲਾ ਜਾਪ ਕਰ ਲਓ, ਜਿੰਨੇ ਪਰਿਵਾਰਕ ਮੈਂਬਰ ਆ ਉਹ ਕਰ ਲਓ। ਮਰੀਜ਼ ਤਾਂ ਵਿਚਾਰਾ ਬਿਮਾਰ ਆ, ਤੁਸੀਂ ਕਰੋਗੇ। ਤਿਲ ਦੇ ਤੇਲ ਦਾ ਦਾਨ ਜ਼ਰੂਰ ਕਰਨਾ। ਜਿਸ ਦਿਨ ਆਪਰੇਸ਼ਨ ਕਰਾਉਣ ਘਰੋਂ ਤੁਰਨਾ ਆ ਤਾਂ ਤੁਸੀਂ ਕਾਲੇ ਤਿਲ ਤੇ ਸਰ੍ਹੋਂ ਦਾ ਤੇਲ ਕਿਸੇ ਵੀ ਧਾਤੂ ਦੇ ਬਰਤਨ ਦੇ ਵਿੱਚ ਪਾ ਲੈਣਾ। ਮਰੀਜ਼ ਨੂੰ ਕਹਿਣਾ ਆਪਣਾ ਚਿਹਰਾ ਵਿੱਚ ਦੇਖ ਲੈਣ, ਭਾਵ ਛਾਇਆ ਦੇਖ ਲੈਣ। ਫਿਰ ਮਰੀਜ਼ ਦਾ ਹੱਥ ਉਸ ਭਾਂਡੇ ਨੂੰ ਲਵਾ ਲੈਣਾ, ਇੱਕ ਦੋ ਉਂਗਲਾਂ ਤੇਲ ਦੇ ਵਿੱਚ ਡੁਬਕੋ ਦੇਣੀਆਂ, ਹੱਥ ਸਾਫ਼ ਕਰ ਦਿਓ। ਆਹ ਜਿਹੜਾ ਬਚਿਆ ਤੇਲ ਆ ਤੇ ਤਿਲ ਆ, ਇਹ ਕਿਸੇ ਮੰਦਰ 'ਚ ਚੜ੍ਹਾ ਦਿਓ। ਪੰਚ ਅੰਮ੍ਰਿਤ ਨਾਲ ਤੁਸੀਂ ਅਭਿਸ਼ੇਕ ਕਰਨਾ ਸ਼ਿਵ ਜੀ ਦਾ। ਪੰਚ ਅੰਮ੍ਰਿਤ ਪਤਾ ਹੀ ਆ ਸਭ ਨੂੰ। ਸਵੇਰੇ ਸ਼ਿਵਲਿੰਗ ਦਾ ਅਭਿਸ਼ੇਕ ਕਰਕੇ ਓਮ ਤ੍ਰਿਯੰਬਕਮ ਜਜਾਮਹੇ, ਓਮ ਤ੍ਰਿਯੰਬਕਮ ਜਜਾਮਹੇ ਇੱਕ ਸੌ ਅੱਠ ਵਾਰ ਇਸ ਦਾ ਜਾਪ ਕਰਨਾ ਹੈ। ਤੁਸੀਂ ਪੀਲੇ ਕੱਪੜੇ ਦੇ ਵਿੱਚ ਕੁਸ਼ਾ ਘਾਹ, ਤਿੜਾਂ ਹੁੰਦੀਆਂ ਨਾ, ਘਾਹ ਪਸ਼ੂ ਬੜੇ ਸਵਾਦ ਨਾਲ ਚਰਦੇ ਆ, ਉਹ ਕੁਛ ਤਿੜਾਂ ਲੈ ਲੈਣੀਆਂ, ਅਖੰਡ ਚਾਵਲ ਲੈਣੇ ਟੁੱਟੇ ਨਾ ਹੋਣ, ਤੇ ਚੰਦਨ ਦਾ ਛੋਟਾ ਜਿਹਾ ਟੁਕੜਾ ਇਹ ਬੰਨ੍ਹ ਕੇ ਮਰੀਜ਼ ਦੇ ਬਿਸਤਰੇ ਦੇ ਹੇਠਾਂ ਰੱਖ ਦੇਣਾ ਸਿਰਹਾਣੇ, ਮਰੀਜ਼ ਜਲਦੀ ਠੀਕ ਹੋਊਗਾ। ਸਵਾ ਕਿਲੋ ਚੌਲ ਲੈਣੇ ਆ, ਗੁੜ ਲੈਣੇ ਆ ਤੇ ਕੁਛ ਦਾਲਾਂ ਲੈ ਲਓ। ਇਹ ਕਿਸੇ ਵੀ ਲੋੜਵੰਦ ਨੂੰ ਚੈਰਿਟੀ 'ਚ ਦਾਨ ਕਰ ਦਿਓ ਮਰੀਜ਼ ਦਾ ਹੱਥ ਲਵਾ ਕੇ। ਆਪਰੇਸ਼ਨ ਦੌਰਾਨ ਤੁਸੀਂ ਬਾਹਰ ਬੈਠੇ ਸਮਾਂ ਅਰਦਾਸਾਂ ਕਰਦੇ ਹੀ ਬਿਤਾਉਣਾ ਆ। ਤੁਸੀਂ ਜੇ ਚਾਹੋ ਤਾਂ ਰੁਦਰਾਸ਼ਟਕ ਜਾਂ ਹਨੂਮਾਨ ਚਾਲੀਸਾ ਗਿਆਰਾਂ ਵਾਰ ਜਪ ਸਕਦੇ ਹੋ। ਕਰਨ ਵੇਲੇ ਇਹ ਉਪਾਅ ਮਨ ਵਿੱਚ ਤੁਹਾਡੇ ਸ਼ਾਂਤੀ ਦੇਣਗੇ ਤੇ ਮਰੀਜ਼ ਜਿਹੜਾ ਅੰਦਰ ਆਪਰੇਸ਼ਨ ਥੀਏਟਰ 'ਚ ਗਿਆ ਉਸ ਵਿੱਚ ਹਿੰਮਤ ਭਰਨਗੇ। ਸੱਚ ਤਾਂ ਇਹ ਹੈ ਕਿ ਉਮਰ ਪਰਮਾਤਮਾ ਦੇ ਹੱਥ ਹੈ ਜੀ। ਮੈਂ ਸਿਰਫ ਤੁਹਾਨੂੰ ਇਹ ਕਹਿ ਸਕਦੀ ਕਿ ਆਪਾਂ ਯਤਨ ਕਰਾਂਗੇ ਕਿ ਡਰ ਘਟ ਜਾਏ, ਸਹਿਮ ਘਟ ਜਾਏ, ਵਿਸ਼ਵਾਸ ਵੱਧ ਜਾਏ ਤੇ ਮਰੀਜ਼ ਸੁਰੱਖਿਅਤ ਘਰ ਵਾਪਸ ਆਵੇ। ਜੇ ਇਹ ਵੀਡੀਓ ਤੁਹਾਨੂੰ ਲਾਭਦਾਇਕ ਲੱਗਦੀ ਹੈ ਤਾਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤਾਂ ਕਿ ਇਹ ਗਿਆਨ ਹੋਰ ਲੋਕਾਂ ਤੱਕ ਪਹੁੰਚ ਜਾਏ। ਬੜੇ ਲੋਕ ਬਿਮਾਰ ਨੇ, ਜੇ ਇਹ ਛੇ ਉਪਾਅ ਕਰਕੇ ਕੋਈ ਤੰਦਰੁਸਤ ਹੁੰਦਾ ਤਾਂ ਮੈਂ ਬਹੁਤ ਆਪਣੇ ਆਪ ਨੂੰ ਚੰਗਾ ਮਹਿਸੂਸ ਕਰਾਂਗੀ। ਮੇਰਾ ਚੈਨਲ ਸਬਸਕ੍ਰਾਈਬ ਕਰ ਦਿਓ, ਡਾਕਟਰ ਤੇਰਾ ਕੌਰ, ਜੋ ਤੁਹਾਨੂੰ ਦਿੰਦਾ ਹੈ ਸ਼ੁੱਧ ਜੋਤਿਸ਼ ਤੇ ਪ੍ਰਮਾਣਿਤ ਉਪਾਅ। ਅਗਲੀ ਵੀਡੀਓ ਵਿੱਚ ਮੈਂ ਫਿਰ ਮਿਲਾਂਗੀ ਇੱਕ ਹੋਰ ਸ਼ਕਤੀਸ਼ਾਲੀ ਰਹੱਸਮਈ ਟੌਪਿਕ ਦੇ ਨਾਲ। ਧਿਆਨ ਰੱਖਣਾ ਤੇ ਮੇਰਾ ਮੇਰੇ ਵਿੱਚ ਵਿਸ਼ਵਾਸ ਬਣਾਈ ਰੱਖਣਾ ਹੈ। ਇਹ ਸਾਰੇ ਉਪਾਅ ਅਸਲ ਵਿੱਚ ਜੋ ਮੈਂ ਤੁਹਾਨੂੰ ਦੱਸਿਆ, ਸਾਡੇ ਵਡੇਰਿਆਂ ਵੱਲੋਂ ਅਜਮਾਏ ਹੋਏ ਆ, ਸਦੀਆਂ ਪੁਰਾਣੇ ਧਾਰਮਿਕ ਤੇ ਅਧਿਆਤਮਿਕ ਵਿਸ਼ਵਾਸਾਂ ਤੇ ਆਧਾਰਿਤ ਉਪਾਅ ਆ। ਅਸੀਂ ਕਰਨੋਂ ਹਟ ਗਏ ਕਿਉਂਕਿ ਅਸੀਂ ਕਹਿੰਦੇ ਅਸੀਂ ਮਾਡਰਨ ਹੋ ਗਏ, ਕੋਈ ਕੀ ਕਹੇਗਾ। ਦੇਖੋ, ਸਾਡੇ ਪਰਿਵਾਰਕ ਮੈਂਬਰ ਬਿਮਾਰ ਆ, ਅਸੀਂ ਕੀ ਨਹੀਂ ਕਰਦੇ। ਮੈਂ ਤੁਹਾਨੂੰ ਬਚਾਉਣਾ ਆ ਪਾਂਡਿਆਂ ਕੋਲ, ਜਿਹੜੇ ਵੱਡੀਆਂ ਵੱਡੀਆਂ ਫੀਸਾਂ ਲੈ ਕੇ ਕਹਿ ਦੇਣਗੇ ਰਾਹੂ, ਕੇਤੂ, ਸ਼ਨੀ, ਮੰਗਲ, ਠੀਕ ਆ, ਤੇ ਇੰਨੇ ਦੇ ਦਿਓ ਹਜ਼ਾਰਾਂ। ਨਹੀਂ ਦੇਣੇ। ਇਹ ਕਰੋ, ਡਾਕਟਰ ਦੀ ਸਲਾਹ ਹਮੇਸ਼ਾ ਲੈਣੀ ਆ। ਜਿਸ ਤਰ੍ਹਾਂ ਉਹ ਦਵਾਈਆਂ ਦੱਸਦਾ, ਉਹ ਤੁਸੀਂ ਦਵਾਈਆਂ ਖਾਣੀਆਂ ਆ ਤੇ ਵਿਧੀਵਤ ਢੰਗ ਨਾਲ ਇਹ ਸਾਰੇ ਉਪਾਅ ਕਰਨੇ ਆ। ਮੈਨੂੰ ਹੁਣ ਦਿਓ ਇਜਾਜ਼ਤ। ਆਪਣਾ ਤੇ ਆਪਣੇ ਪਰਿਵਾਰ ਦਾ ਰੱਖੋ ਖਿਆਲ। ਸਭ ਤੋਂ ਵੱਡਾ ਹੈ ਪ੍ਰਮਾਤਮਾ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਹਾਂ, ਸਾਡੇ ਜਿਹੜੇ ਬਹੁਤ ਬਹੁਤ ਕੀਮਤੀ ਗ੍ਰੰਥ ਪਏ ਆ, ਉਹਨਾਂ ਵਿੱਚ ਇੱਕ ਅਨਮੋਲ ਖਜ਼ਾਨਾ ਛੁਪਿਆ ਹੋਇਆ, ਜਿਹੜਾ ਮੈਂ ਤੁਹਾਡੇ ਤਾਈਂ ਲੈ ਕੇ ਆਉਂਦੀ ਆ। ਇਹ ਮਹਿੰਗੇ ਉਪਾਅ ਨਹੀਂ ਹਨ, ਇਹ ਕਿਸੇ ਦਾ ਨੁਕਸਾਨ ਨਹੀਂ ਕਰਦੇ, ਇਹ ਆਪਣੇ ਭਲਾਈ ਲਈ ਅਸੀਂ ਵਰਤ ਸਕਦੇ ਹਾਂ। ਇਹਨਾਂ ਨੂੰ ਵਰਤਣਾ ਕੋਈ ਪਾਪ ਨਹੀਂ ਹੈ। ਸੋ ਮੇਰੀਆਂ ਇਹਨਾਂ ਗੱਲਾਂ ਦਾ ਰੱਖੋ ਖਿਆਲ, ਮੇਰਾ ਦਿਓ ਸਾਥ। ਅਗਲੇ ਵੀਡੀਓ ਨਾਲ ਫਿਰ ਹਾਜ਼ਰ ਹੋਵਾਂਗੀ ਇੱਕ ਨਵੇਂ ਵਿਸ਼ੇ ਨਾਲ। ਅਦਭੁਤ ਹੋਏਗਾ, ਅਲੱਗ ਹੋਏਗਾ। YouTube ਚੈਨਲਾਂ ਤੇ ਅਜਿਹਾ ਕੁਝ ਨਹੀਂ ਮਿਲੇਗਾ ਜੋ ਮੇਰੇ ਕੋਲ ਆ, ਇਹ ਯਕੀਨਨ ਮੈਂ ਦਾਅਵੇ ਨਾਲ ਕਹਿ ਸਕਦੀ ਹਾਂ। ਤੁਹਾਡੇ ਸਾਥ ਦੀ ਲੋੜ ਹੈ ਕਿਉਂਕਿ ਮੇਰਾ ਚੈਨਲ ਨਵਾਂ ਹੈ। ਆ ਹੋਵਾਂਗੀ ਹਾਜ਼ਰ ਫਿਰ ਜਦੋਂ ਰੱਬ ਚਾਹੇਗਾ। Till then, bye bye.